ਸੰਗਰੂਰ ਹਲਕੇ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਦੇ ਵੱਲੋਂ ਪਿੰਡ ਘਾਬਦਾ ਵਿਖੇ ਹਲਕੇ ਦੀਆਂ ਸੜਕਾਂ ਦੇ ਕੰਮਾਂ ਦੀ ਸ਼ੁਰੂਆਤ ਕੀਤੀ ਗਈ। ਉਹਨਾਂ ਗੱਲਬਾਤ ਕਰਦੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸੂਬੇ ਦੇ ਵਿੱਚ ਸਿਹਤ, ਸਿੱਖਿਆ ਤੇ ਬੁਨਿਆਦੀ ਢਾਂਚੇ ਦੇ ਵਿਕਾਸ ਨੂੰ ਮਜ਼ਬੂਤ ਕਰਨ ਦੇ ਲਈ ਵੱਡੇ ਪੱਧਰ ਉੱਤੇ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਦੀ ਖੋਟੀ ਨੀਅਤ ਤੇ ਮਾੜੀਆਂ ਨੀਤੀਆਂ ਦੇ ਕਰਕੇ ਸੂਬਾ ਵਿਕਾਸ ਪੱਖੋਂ ਕਾਫੀ ਪਛੜ ਗਿਆ ਸੀ, ਪਰ ਜਦੋਂ ਤੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ, ਉਦੋਂ ਤੋਂ ਹੀ ਤਰਜੀਹੀ ਤੌਰ ਉੱਤੇ ਸਰਬਪੱਖੀ ਵਿਕਾਸ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ। ਉਹਨਾਂ ਇਹ ਵੀ ਕਿਹਾ ਕਿ ਹਲਕੇ ਵਿੱਚ ਹਰ ਇੱਕ ਜ਼ਰੂਰੀ ਕੰਮ ਨੂੰ ਤਰਜੀਹੀ ਤੌਰ ਉੱਤੇ ਪੂਰਾ ਕੀਤਾ ਜਾ ਰਿਹਾ ਹੈ।
ਅ, ਬਿਲਕੁਲ, ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜੋ ਵਿਕਾਸ ਕ੍ਰਾਂਤੀ ਦੇ ਤਹਿਤ ਸੜਕਾਂ ਦਾ ਜਿਹੜਾ ਨਵੀਨੀਕਰਨ ਦਾ ਜਿਹੜਾ ਕੰਮ ਆ, ਉਹ ਪੂਰੇ ਪੰਜਾਬ 'ਚ ਚੱਲ ਰਿਹਾ। ਸੋ ਉੱਥੇ ਮੇਰੇ ਸੰਗਰੂਰ ਬਲਾਕ ਦੇ ਵਿੱਚ ਤਕਰੀਬਨ ਸਾਢੇ ਸਤਾਰਾਂ ਕਿਲੋਮੀਟਰ ਦੀ ਜਿਹੜੀ ਲੈਂਥ ਦੇ ਨਾਲ ਵੱਖ-ਵੱਖ ਪਿੰਡਾਂ ਦੀਆਂ ਜਿਹੜੀਆਂ ਸੜਕਾਂ ਨੇ, ਉਹਨਾਂ ਦਾ ਨਵੀਨੀਕਰਨ ਤਕਰੀਬਨ ਸਾਢੇ ਪੰਜ ਕਰੋੜ ਦੀ ਲਾਗਤ ਦੇ ਨਾਲ ਉਹ ਸੜ- ਜਿਹੜੀਆਂ ਸੜਕਾਂ ਨੇ, ਉਹ ਉਹ ਜਿਹੜਾ ਉਹਨਾਂ ਦਾ ਨਵੀਨੀਕਰਨ ਹੋਣ ਤੋਂ ਬਾਅਦ ਜਿਹੜੀ ਸਾਡੇ ਇਲਾਕੇ ਦੀ ਜਿਹੜੀ ਵਿਕਾਸ ਦੀ ਰਫ਼ਤਾਰ ਹੈ, ਉਹ ਹੋਰ ਦੁੱਗਣੀ ਚੌਗੁਣੀ ਹੋਣ ਜਾ ਰਹੀ ਹੈ। ਸੋ ਅੱਜ ਉਹਦਾ ਜਿਹੜਾ ਰਸਮੀ ਉਦਘਾਟਨ ਕਰਨ ਦੇ ਲਈ ਪਿੰਡ ਘਾਬਦਾ ਆਈ ਸੀ, ਸਾਰੀ ਪੰਚਾਇਤ ਖੜੀ ਹੈ, ਸਾਰੇ ਮੈਂਬਰ ਸਾਹਿਬਾਨ ਖੜੇ ਆ ਔਰ ਇਹਦੇ ਨਾਲ ਹੀ ਇਸ ਨਗਰ ਦੇ ਵਿੱਚ ਜਿਹੜਾ ਕਮਿਊਨਿਟੀ ਹਾਲ ਜਿਹੜਾ ਕਮ ਮੈਰਿਜ ਪੈਲਸ ਜਿਹੜਾ ਅਸੀਂ ਅ, ਉਹ ਬਣਾਉਣ ਜਾ ਰਹੇ ਆ ਤੇ ਸੈਂਤੀ ਲੱਖ ਰੁਪਈਆ ਜਿਹੜਾ ਇਹਨਾਂ ਦੇ ਪਿੰਡ ਨੂੰ ਪਲੇ ਗਰਾਊਂਡ ਦੇ ਲਈ ਅੱਜ ਜਿਹੜਾ ਦੇ ਕੇ ਚੱਲੀ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੱਡੇ ਕੰਮ ਨੇ ਅ, ਜਿਹੜਾ ਉਹ ਆਉਣ ਵਾਲੇ ਦਿਨਾਂ 'ਚ ਹੋਣ ਜਾ ਰਹੇ ਨੇ ਤੇ ਇਸੇ ਤਰ੍ਹਾਂ ਚ ਇਹਨਾਂ ਦਾ ਪਸ਼ੂ ਹਸਪਤਾਲ ਹੈਗਾ, ਅ, ਉਹਦੇ ਵੀ ਜਿਹੜੇ ਫੰਡ ਨੇ ਉਹ ਮਨਜ਼ੂਰ ਕਰਾ ਲਏ ਨੇ। ਸੋ ਉਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪਿੰਡ ਦੇ ਵਿੱਚ ਜਿਹੜੀ ਉਹ ਵਿਕਾਸ ਦੀ ਜਿਹੜੀ ਰਫ਼ਤਾਰ ਹੈ, ਉਹ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਦੁੱਗਣੀ ਚੌਗੁਣੀ ਜਿਹੜੀ ਹੋਣ ਜਾ ਰਹੀ ਹੈ।
ਅਨਾਜ ਮੰਡੀ ਸੰਗਰੂਰ ਦੇ ਵਿੱਚ ਫੜਾਂ ਨੂੰ ਲੈ ਕੇ ਕਾਫੀ ਦਿੱਕਤ ਆ ਰਹੀ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਅ ਸੰਗਰੂਰ ਦੀ ਜਿਹੜੀ ਅਨਾਜ ਮੰਡੀ ਦੀ ਜਿਹੜੀ ਸਮੱਸਿਆ ਹੈਗੀ ਆ, ਉਹ ਬੜੀ ਜੈਨੂਅਨ ਆ, ਕਿਉਂਕਿ ਪੰਜਾਹ ਸਾਲ ਪੁਰਾਣੀ ਮੰਡੀ ਆ ਤੇ ਬਹੁਤ ਛੋਟੀ ਮੰਡੀ ਆ ਤੇ ਜਿਹੜੇ ਆੜ੍ਹਤੀਆਂ ਦਾ ਜਾਂ ਕਿਸਾਨਾਂ ਦਾ ਜਾਂ ਜਿਹੜਾ ਮਜ਼ਦੂਰਾਂ ਦਾ ਹੈਗਾ ਮਸਲਾ, ਉਹ ਬੜਾ ਜੈਨੂਅਨ ਆ। ਪਰ ਕੇਂਦਰ ਸਰਕਾਰ ਦੇ ਪਿਛਲੇ ਜੇ ਮੈਂ ਕਹਾਂ ਤਾਂ ਡੇਢ ਸਾਲ ਤੋਂ ਜ਼ਿਆਦਾਤਰ ਤਾਂ ਜਿਹੜਾ ਲਗਾਤਾਰ ਜਿਹੜਾ ਦਖਲ ਵੱਧ ਰਿਹਾ, ਸ਼ਰਤਾਂ ਜਿਹੜੀਆਂ ਉਹ ਅ, ਵਧਾਈਆਂ ਘਟਾਈਆਂ ਜਾ ਰਹੀਆਂ ਨੇ, ਜਿਹਦੇ ਕਰਕੇ ਜਿਹੜੇ ਪੁਰਾਣੇ ਫੜ ਨੇ ਹਰੇਕ ਸਾਲ ਉਹਨਾਂ ਦੇ ਵਿੱਚ ਚੇਂਜ ਕਰਨ ਦੇ ਲਈ ਜੋ ਸ਼ਰਤਾਂ ਜਿਹੜੀਆਂ ਸਾ- ਸਾਨੂੰ ਜਿਹੜੀ ਜਾਰੀ ਹੁੰਦੀਆਂ ਨੇ, ਜਿਨ੍ਹਾਂ ਦੀ ਬਦੌਲਤ ਆ ਜਿਹੜੀ ਉਹ ਪ੍ਰਸ਼ਾਸਨ ਨੂੰ ਤਾਂ ਜਿੱਥੇ ਦਿੱਕਤ ਆਉਂਦੀ ਉਹ ਪ੍ਰਬੰਧ ਕਰਨ ਦੇ ਵਿੱਚ, ਉੱਥੇ ਆੜ੍ਹਤੀਆਂ ਨੂੰ ਤੇ ਜਿਹੜੇ ਸਾਡੇ ਕਿਸਾਨ ਨੇ, ਮਜ਼ਦੂਰ ਨੇ, ਉਹਨਾਂ ਨੂੰ ਬਹੁਤ ਵੱਡੀ ਦਿੱਕਤ ਆਉਂਦੀ ਹੈ। ਸੋ ਕੱਲ੍ਹ ਮੈਂ ਉਹਨਾਂ ਦੀ ਪੰਚਾਇਤ ਦੇ ਵਿੱਚ ਬੈਠੀ ਸੀਗੀ ਤੇ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਸੀਗੀਆਂ, ਤੇ ਕੱਲ੍ਹ ਹੀ ਪੰਚਾਇਤ ਦੇ ਵਿੱਚ ਬੈਠ ਕੇ ਮੈਂ ਡਿਪਟੀ ਕਮਿਸ਼ਨਰ ਸੰਗਰੂਰ ਤੋਂ ਟਾਈਮ ਲੈ ਕੇ ਕੱਲ੍ਹ ਉਹਨਾਂ ਦੀ ਮੀਟਿੰਗ ਕਰਾ ਕੇ ਮੀਟਿੰਗ ਦੇ ਵਿੱਚ ਸਾਰੇ ਜਿਹੜੇ ਮਸਲੇ ਨੇ ਉਹ ਹੱਲ ਕਰ ਲਏ ਗਏ ਨੇ। ਸਿਰਫ ਜਿਹੜੇ ਸ਼ੈਲਰਾਂ ਨੂੰ ਐਜ਼ ਅ ਫੜ ਜਿਹੜੀ ਬਣਾਉਣ ਦੀ ਮੰਗ ਹੈਗੀ ਆ, ਉਹ ਮੈਂ ਮਾਣਯੋਗ ਮੰਤਰੀ ਸਾਹਿਬ ਦੇ ਧਿਆਨ ਦੇ ਵਿੱਚ ਲਿਆ ਕੇ ਅਸੀਂ ਉਹਦੇ ਵਿੱਚ ਅ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ। ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜਾ ਜੋ ਵੀ ਫਸਲ ਮੰਡੀ ਦੇ ਵਿੱਚ ਜਿਹੜਾ ਦਾਣਾ ਆਉਣਾ, ਉਹਨੂੰ ਇੱਕ ਇੱਕ ਸ- ਜਿਹੜੇ ਦਾਣੇ ਨੂੰ ਸਰਕਾਰ ਦੀ ਸਾਂਭਣ ਦੀ ਜ਼ਿੰਮੇਵਾਰੀ ਹੈਗੀ ਆ। ਸੋ ਉਸ ਜ਼ਿੰਮੇਵਾਰੀ ਨੂੰ ਬਤੌਰ ਵਿਧਾਇਕ ਮੈਂ ਜਿਹੜਾ ਅਸੀਂ ਸਾਂਭਾਂਗੇ ਤੇ ਕਿਸੇ ਨੂੰ ਕੋਈ ਜਿਹੜੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਵੇ।
ਆਮ ਆਦਮੀ ਪਾਰਟੀ ਨੇ ਸੱਤਾ ਤੋਂ ਆਉਣ ਤੋਂ ਪਹਿਲਾਂ ਔਰਤਾਂ ਨਾਲ ਇੱਕ ਵਾਅਦਾ ਕੀਤਾ ਸੀ, ਜਦ ਕਿ ਹਾਲੇ ਤੱਕ ਉਹ ਪੂਰਾ ਨਹੀਂ ਹੋਇਆ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਬਾਕੀ ਹਰਪਾਲ ਜੀ ਸਾਰੇ ਕਰ ਲਏ ਨੇ, ਇੱਕ ਜਿਹੜਾ ਵਾਅਦਾ ਰਹਿ ਗਿਆ ਉਹ ਵੀ ਅਸੀਂ ਜਿਹੜਾ ਆ ਮੂਹਰੇ ਅਗਲੇ ਬਜਟ ਦੇ ਵਿੱਚ ਜਿਹੜਾ ਅਸੀਂ ਭੈਣਾਂ ਨਾਲ ਵਾਅਦਾ ਜਿਹੜਾ ਜ਼ਰੂਰ ਪੂਰਾ ਕਰਕੇ ਆਵਾਂਗੇ।